ਅਕਸਰ ਹੀ ਤੁਸੀਂ ਦੇਖਿਆ ਹੋਵੇਗਾ ਕਿ ਚੋਣਾਂ ਪ੍ਰਚਾਰ ਦੇ ਵਿੱਚ ਰੁੱਝੇ ਹੋਏ ਸਿਆਸਤਦਾਨ ਕਈ ਵਾਰ ਕੁਝ ਅਜਿਹਾ ਬੋਲ ਜਾਂਦੇ ਨੇ ਜਿਸ ਨੂੰ ਲੈ ਕੇ ਵਿਵਾਦ ਛਿੜ ਜਾਂਦਾ ਹੈ, ਤੇ ਅਜਿਹਾ ਹੀ ਇੱਕ ਵਿਵਾਦ ਹੁਣ ਭਾਜਪਾ ਦੇ ਉਮੀਦਵਾਰ ਜਲੰਧਰ ਤੋਂ ਸੁਸ਼ੀਲ ਰਿੰਕੂ ਹੋਰਾਂ ਨੇ ਛੇੜ ਦਿੱਤਾ ਹੈ। ਜੀ ਹਾਂ, ਸੁਸ਼ੀਲ ਰਿੰਕੂ ਹੋਰੀਂ ਕੱਲ੍ਹ ਦੇਰ ਸ਼ਾਮ ਇੱਕ ਜਨ ਸੰਬੋਧਨ ਕਰ ਰਹੇ ਸੀ, ਜਿਸ ਦੇ ਵਿਚਕਾਰ ਉਹਨਾਂ ਦੇ ਵੱਲੋਂ ਇੱਕ ਅਜਿਹੀ ਟਿੱਪਣੀ ਕੀਤੀ ਗਈ ਹੈ ਆਮ ਆਦਮੀ ਪਾਰਟੀ ਨੂੰ ਲੈ ਕੇ, ਜਿਸ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵਿੱਚ ਖਾਸੀ ਨਿਰਾਸ਼ਾ ਤੇ ਖਾਸਾ ਰੋਸ ਦੇਖਣ ਨੂੰ ਮਿਲ ਰਿਹਾ ਹੈ। ਸੁਸ਼ੀਲ ਰਿੰਕੂ ਹੋਰਾਂ ਨੇ ਕੀ ਕੁਝ ਕਿਹਾ, ਆਓ ਪਹਿਲਾਂ ਉਹ ਵੀਡੀਓ ਦੇਖ ਲੈਂਦੇ ਹਾਂ।
ਜਿਹਦੇ ਲਈ ਇਹ ਪਿਛਲੇ ਸਾਲ, ਓਏ ਭਰਾਵਾ, ਆਮ ਆਦਮੀ ਪਾਰਟੀ ਵਾਲਾ ਕੋਈ ਨਹੀਂ ਇੱਥੇ, ਸਾਰੇ ਬੀਜੇਪੀ ਵਾਲੇ।
ਤਾਂ ਤੁਸੀਂ ਦੇਖਿਆ ਕਿ ਵੀਡੀਓ ਦੇ ਵਿੱਚ ਜਦੋਂ ਸੁਸ਼ੀਲ ਰਿੰਕੂ ਸੰਬੋਧਨ ਕਰਦੇ ਨੇ ਤਾਂ ਇੱਕ ਕੁੱਤਾ ਪਿੱਛੋਂ ਭੌਂਕ ਰਿਹਾ ਹੁੰਦਾ ਹੈ, ਤੇ ਉਸ ਤੋਂ ਬਾਅਦ ਜੋ ਟਿੱਪਣੀ ਸੁਸ਼ੀਲ ਰਿੰਕੂ ਹੋਰਾਂ ਦੇ ਵੱਲੋਂ ਕੀਤੀ ਗਈ ਹੈ ਤੇ ਉਸ ਤੋਂ ਬਾਅਦ ਲਗਾਤਾਰ ਆਮ ਆਦਮੀ ਪਾਰਟੀ ਦੇ ਵਰਕਰਾਂ ਦੇ ਵਿੱਚ ਇਸ ਨੂੰ ਲੈ ਕੇ ਰੋਸ ਪਾਇਆ ਜਾ ਰਿਹਾ ਹੈ। ਤੇ ਉੱਥੇ ਹੀ ਇਸ ਪੂਰੇ ਮਾਮਲੇ ਦੇ ਉੱਤੇ ਜਲੰਧਰ ਤੋਂ ਆਮ ਆਦਮੀ ਪਾਰਟੀ ਦੇ ਬੁਲਾਰੇ ਦੇ ਵੱਲੋਂ ਜਿਹੜਾ ਰੋਸ ਵੀ ਜਤਾਇਆ ਗਿਆ। ਆਮ ਆਦਮੀ ਪਾਰਟੀ ਦੇ ਬੁਲਾਰਿਆਂ ਦਾ ਕਹਿਣਾ ਹੈ ਕਿ ਜੇਕਰ ਸੁਸ਼ੀਲ ਰਿੰਕੂ ਮਾਫੀ ਨਹੀਂ ਮੰਗਦੇ ਤਾਂ ਉਹ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਨਾਲ ਗੱਲਬਾਤ ਕਰਕੇ ਇਸ ਦੇ ਉੱਤੇ ਕੋਈ ਵੱਡਾ ਐਕਸ਼ਨ ਲੈ ਸਕਦੇ ਨੇ। ਤੇ ਨਾਲ ਹੀ ਉਹਨਾਂ ਨੇ ਸੁਸ਼ੀਲ ਰਿੰਕੂ ਦੇ ਉੱਤੇ ਨਿਸ਼ਾਨੇ ਸਾਧਦੇ ਹੋਏ ਕਿਹਾ ਕਿ ਅਸੀਂ ਜਿਹੜਾ ਧੋਖੇਬਾਜ਼ ਨਹੀਂ ਆ, ਸਾਡਾ ਥਾਂ ਥਾਂ ਤੇ ਮੂੰਹ ਮਾਰਨ ਦਾ ਕੋਈ ਕੰਮ ਨਹੀਂ ਹੈ, ਇਹ ਸੁਸ਼ੀਲ ਰਿੰਕੂ ਹੋਰਾਂ ਦਾ ਕੰਮ ਹੈ, ਕਿਉਂਕਿ ਪਹਿਲਾਂ ਕਾਂਗਰਸ ਦੇ ਵਿੱਚ ਸੀ ਤੇ ਉਸ ਤੋਂ ਬਾਅਦ ਆਮ ਆਦਮੀ ਪਾਰਟੀ 'ਚ ਤਾਂ ਆਏ ਤੇ ਹੁਣ ਭਾਜਪਾ ਦੇ ਵਿੱਚ ਚਲੇ ਗਏ। ਤੇ ਇਸ ਦੇ ਨਾਲ ਹੀ ਉਹਨਾਂ ਨੇ ਨਿਸ਼ਾਨੇ ਸਾਧਦੇ ਹੋਏ ਕਿਹਾ ਕਿ ਜਿਹੜੀ ਪਾਰਟੀ ਨੇ ਸੁਸ਼ੀਲ ਰਿੰਕੂ ਹੋਰਾਂ ਨੂੰ ਸਾਂਸਦ ਬਣਾਇਆ ਹੈ ਤੇ ਅੱਜ ਉਹੀ ਪਾਰਟੀ ਨੂੰ ਜਾ ਕੇ ਨਿੰਦ ਰਹੇ ਨੇ ਸੁਸ਼ੀਲ ਰਿੰਕੂ।
मैम,
ਇੱਕ ਮਿੰਟ, ਰੋਲ ਕਰਤਾ।
सुशील रिंकू ने अपनी स्पीच में अ, एक बयान दिया है, एक डॉग को देखकर कहा कि यहाँ आम आदमी पार्टी वाला कोई नहीं, बीजेपी वाले। इसे कैसे देखते हैं?
ਦੇਖੋ, ਮੈਂ ਵੀ ਕੱਲ੍ਹ ਦੇਖਿਆ ਇਹ ਜਿਹੜਾ ਬਿਆਨ ਆ ਉਹਨਾਂ ਨੇ ਦਿੱਤਾ, ਇੱਕ ਸਪੀਚ ਕਰਦੇ ਕਰਦੇ ਉੱਤੇ ਡੌਗੀ ਬੋਲ ਰਿਹਾ ਤੇ ਉਹਨਾਂ ਨੂੰ ਕਹਿ ਰਹੇ ਆ, ਚੁੱਪ ਕਰ ਜਾ, ਚੁੱਪ ਕਰ ਜਾ, ਕਿ ਇੱਥੇ ਆਮ ਆਦਮੀ ਪਾਰਟੀ ਵਾਲੇ ਨਹੀਂ ਬੈਠੇ। ਪਹਿਲਾਂ ਤਾਂ ਮੈਂ ਇਹ ਕਹੂੰਗੀ ਕਿ ਉਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਆ ਕਿ ਇੱਦਾਂ ਦੀ ਸ਼ਬਦਾਵਲੀ ਜਿਹੜੀ ਉਹਨਾਂ ਨੇ ਵਰਤੀ ਆ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਨੂੰ, ਕਿ ਜਿਨ੍ਹਾਂ ਨੇ ਉਹਨਾਂ ਨੂੰ ਦਿਨ ਰਾਤ ਮਿਹਨਤ ਕਰਕੇ ਇੱਕ ਹਾਰੇ ਹੋਏ ਕੈਂਡੀਡੇਟ ਨੂੰ ਲਿਆ ਕੇ ਆਮ ਆਦਮੀ ਪਾਰਟੀ ਨੇ ਪੂਰਾ ਮਾਨ ਸਨਮਾਨ ਦਿੱਤਾ, ਤਾਂ ਸਾਡੇ ਵਲੰਟੀਅਰਾਂ ਨੇ ਦਿਨ ਰਾਤ ਮਿਹਨਤ ਕਰਕੇ ਉਹਨਾਂ ਨੂੰ ਜਿਹੜਾ ਜਿਤਾ ਕੇ ਮੈਂਬਰ ਪਾਰਲੀਮੈਂਟ ਬਣਾ ਕੇ ਜਿਹੜਾ ਐਡੇ ਵੱਡੇ ਹਾਊਸ ਦੇ ਵਿੱਚ ਭੇਜਿਆ, ਤੇ ਉਹਨਾਂ ਲਈ ਇਹ ਸ਼ਬਦਾਵਲੀ ਜਿਹੜੀ ਬੜੀ ਇੱਕ ਮੈਂ ਕਹੂੰਗੀ ਬਹੁਤ ਘਟੀਆ ਕਰਤੂਤ ਹੋ ਹੋ ਗਈ ਹੈ ਉਹਨਾਂ ਲਈ। ਕਿ ਮੈਂ ਜੇ ਗੱਲ ਕਰਾਂ ਤੇ ਜਿਹੜੀ ਉਹਨਾਂ ਨੇ ਇਹ ਸ਼ਬਦਾਵਲੀ ਵਰਤੀ ਆ ਰਿੰਕੂ ਜੀ ਨੇ, ਉਹਨਾਂ ਨੂੰ ਇਹ ਪਹਿਲਾਂ ਆਪਣੇ ਅੰਦਰ ਝਾਤ ਮਾਰਨੀ ਚਾਹੀਦੀ ਆ ਕਿ ਤੁਸੀਂ ਆਮ ਆਦਮੀ ਪਾਰਟੀ ਦੇ ਪਰਿਵਾਰ ਵਿੱਚ ਆਏ, ਤੁਸੀਂ ਇਸ ਪਰਿਵਾਰ ਦੇ ਨਾਲ ਤੁਹਾਡੇ ਵਲੰਟੀਅਰਾਂ ਨੇ ਕੰਮ ਕੀਤਾ, ਤਾਂ ਤੁਸੀਂ ਅੱਜ ਉਹਨਾਂ ਨੂੰ ਕੁੱਤਾ ਕਹਿ ਕੇ ਨਵਾਜ਼ ਰਹੇ ਆ।
ਅਸੀਂ ਇਹ ਸਾਡੇ ਪਾਰਟੀ ਦੇ ਅਸੂਲ ਨਹੀਂ ਹੈਗੇ ਕਿ ਅਸੀਂ ਕਿਸੇ ਲਈ ਗਲਤ ਸ਼ਬਦਾਵਲੀ ਵਰਤੀਏ, ਕਿਉਂਕਿ ਸਾਡੇ ਅਸੂਲਾਂ ਦੇ ਬਿਲਕੁਲ ਖਿਲਾਫ ਆ ਇਹ। ਤੇ ਅੱਜ ਜਿਹੜਾ ਉਹਨਾਂ ਨੇ ਸਾਨੂੰ ਮਜਬੂਰ ਕਰ ਦਿੱਤਾ ਇਹ ਕਹਿਣ ਤੇ ਕਿ ਤੁਸੀਂ ਜਿਹੜੀ ਇਹ ਗੱਲ ਕੀਤੀ ਆ ਕਿ ਇੱਥੇ ਆਮ ਆਦਮੀ ਪਾਰਟੀ ਦੇ ਵਰਕਰ ਨਹੀਂ, ਇੱਥੇ ਆਮ ਆਦਮੀ ਪਾਰਟੀ ਦਾ ਕੋਈ ਬੰਦਾ ਨਹੀਂ ਇੱਥੇ, ਤੇ ਮਤਲਬ ਤੁਸੀਂ ਆਮ ਆਦਮੀ ਪਾਰਟੀ ਦੇ ਪਹਿਲਾਂ ਤੁਸੀਂ ਕਾਂਗਰਸ ਦੇ ਵਿੱਚ ਗਦਾਰੀ ਕੀਤੀ, ਤੁਸੀਂ ਆਮ ਆਦਮੀ ਪਾਰਟੀ ਵਿੱਚ ਆਏ, ਫਿਰ ਤੁਸੀਂ ਆਮ ਆਦਮੀ ਪਾਰਟੀ ਨਾਲ ਗਦਾਰੀ ਕਰਕੇ ਫਿਰ ਤੁਸੀਂ ਬੀਜੇਪੀ 'ਚ ਗਏ। ਤੇ ਆਮ ਆਦਮੀ ਪਾਰਟੀ ਦਾ ਕੋਈ ਕਾਰਿਆਕਰਤਾ, ਕੋਈ ਆਮ ਆਦਮੀ ਪਾਰਟੀ ਦਾ ਅਹੁਦੇਦਾਰ, ਕੋਈ ਆਮ ਆਦਮੀ ਪਾਰਟੀ ਦਾ ਕੋਈ ਐਮਐਲਏ, ਕੋਈ ਵਿਧਾਇਕ ਕਿਤੇ ਜਗ੍ਹਾ ਜਗ੍ਹਾ ਮੂੰਹ ਨਹੀਂ ਮਾਰਦੇ। ਇਹ ਉਹਨਾਂ ਨੂੰ ਆਪਣੇ ਆਪ ਤੇ ਹੀ ਲੈਣੀ ਚਾਹੀਦੀ ਆ ਕਿ ਜਿਹੜੀ ਤੁਸੀਂ ਸ਼ਬਦਾਵਲੀ ਵਰਤੀ ਆ, ਇਹ ਤੁਸੀਂ ਆਪਣੇ ਆਪ ਲਈ ਵਰਤੀ ਆ, ਕਿ ਤੁਸੀਂ ਆਪਣੇ ਆਪ ਨੂੰ ਇਹ ਕਿਹਾ, ਜੋ ਤੁਸੀਂ ਸਾਹਮਣੇ ਬੈਠੇ ਆ ਜਿੰਨੇ ਵੀ ਤੁਹਾਡੇ ਲੀਡਰ, ਤੁਸੀਂ ਉਹਨਾਂ ਨੂੰ ਇਹ ਕਹਿ ਰਹੇ ਆ ਕਿ ਮੈਂ ਹੀ ਆ ਉਹ। ਪਰ ਇਹ ਬਹੁਤ ਨਿੰਦਣਯੋਗ ਇੱਕ ਮੈਂ ਕਹੂੰਗੀ ਕਿ ਇੰਨਾ ਰੋਸ ਆ ਸਾਡੇ ਜਿਹੜੇ ਵਰਕਰਾਂ ਦੇ ਵਿੱਚ ਆ, ਉਹਨਾਂ ਨੂੰ ਮੈਂ ਸ਼ਾਂਤ ਕੀਤਾ। ਮੈਂ ਕਿਹਾ ਕੋਈ ਨਹੀਂ, ਤੁਸੀਂ ਸ਼ਾਂਤੀ ਰੱਖੋ, ਆਪਾਂ ਪਹਿਲਾਂ ਸੀਐਮ ਸਾਹਿਬ ਨਾਲ ਗੱਲ ਕਰਾਂਗੇ। ਤੇ ਐਡੀ ਵੱਡੀ ਗੱਲ ਤੁਸੀਂ ਇਹ ਕਹਿ ਦਿੱਤੀ ਕਿ ਜਿਸ ਪਰਿਵਾਰ ਦੇ ਵਿੱਚੋਂ ਤੁਸੀਂ ਗਏ, ਜਿਸ ਪਰਿਵਾਰ ਨੇ ਤੁਹਾਨੂੰ ਇੰਨਾ ਮਾਣ ਬਖਸ਼ਿਆ, ਤਾਂ ਤੁਸੀਂ ਉਹਨਾਂ ਨੂੰ ਇਹ ਕੁੱਤਾ ਦੱਸ ਰਹੇ ਆ। ਸ਼ਰਮ ਆਉਣੀ ਚਾਹੀਦੀ ਆ। ਮੈਂ ਕਹਿੰਦੀ ਐਡੀ ਵੱਡੀ ਗਦਾਰੀਆਂ ਤੁਸੀਂ ਕਰ ਰਹੇ ਆ। ਤੁਸੀਂ ਚਾਰ ਤਰੀਕ ਨੂੰ ਤੁਹਾਨੂੰ ਰਿਜ਼ਲਟ ਪਤਾ ਲੱਗ ਜਾਣਾ, ਤੁਹਾਨੂੰ ਆਪਣੇ ਆਪ ਹੀ ਦਿਸ ਜਾਣਾ ਕਿ ਤੁਸੀਂ ਕੀ ਆ, ਤੁਹਾਨੂੰ ਪਤਾ ਲੱਗ ਜਾਣਾ। ਤੇ ਹੁਣ ਅਗਲੀ ਵਾਰੀ ਸੋਚੋ ਕਿ ਤੁਸੀਂ ਅੱਗੇ ਹੁਣ ਕਿਹਦੇ ਲਈ ਸੋਚ ਰਹੇ ਆ, ਅੱਗੇ ਕਿਹੜੀ ਪਾਰਟੀ 'ਚ ਜਾਣਾ ਤੁਸੀਂ।
इलेक्शन कमीशन को शिकायत दी जाएगी इसके बारे में, क्योंकि किसी पर भी कोई ऐसी टिप्पणी करने पे इलेक्शन कमीशन जो एक्शन ले सकता है।
ਨਹੀਂ ਕਰਾਂਗੇ ਅਸੀਂ ਸੀਐਮ ਸਾਹਿਬ ਨਾਲ ਅੱਜ ਗੱਲ ਕਰਕੇ ਤੇ ਇਹਦਾ ਜ਼ਰੂਰ ਕਰਾਂਗੇ, ਕਿਉਂਕਿ ਬਹੁਤ ਵੱਡੀ ਗੱਲ ਆ। ਸਾਡੇ ਵਲੰਟੀਅਰ ਬਹੁਤ ਮਾਯੂਸ ਆ ਕਿ ਅਸੀਂ ਜਿਨ੍ਹਾਂ ਨੇ ਵਲੰਟੀਅਰਾਂ ਨੇ ਦਿਨ ਰਾਤ ਇੰਨੀ ਮਿਹਨਤ ਕੀਤੀ ਇਹਨਾਂ ਲਈ, ਉਹਨਾਂ ਨੇ ਕੋਈ ਟਾਈਮ ਨਹੀਂ ਦੇਖਿਆ, ਕੋਈ ਸੌਣ ਦਾ ਟਾਈਮ ਨਹੀਂ ਦੇਖਿਆ, ਜਾਗਣ ਦਾ ਟਾਈਮ ਨਹੀਂ ਦੇਖਿਆ, ਤੇ ਉਹਨਾਂ ਨੇ ਇੰਨੀ ਮਿਹਨਤ ਕਰਕੇ ਇਹਨਾਂ ਨੂੰ ਮੈਂਬਰ ਪਾਰਲੀਮੈਂਟ ਬਣਾਇਆ, ਤੇ ਉਹਨਾਂ ਦੇ ਵਿੱਚ ਬਹੁਤ ਰੋਸ ਹੈ ਅੱਜ। ਤੇ ਅਸੀਂ ਬੜੀ ਮੁਸ਼ਕਲ ਦੇ ਨਾਲ ਵਲੰਟੀਅਰਾਂ ਨੂੰ ਅੱਜ ਕਾਬੂ ਕੀਤਾ ਹੈ ਕਿ ਕੋਈ ਨਹੀਂ, ਇਹ ਸਾਡੇ ਅਸੂਲਾਂ ਦੇ ਖਿਲਾਫ ਹੈ, ਕਿਉਂਕਿ ਅਸੀਂ ਕਿਸੇ ਨੂੰ ਉਹਨਾਂ ਨੇ ਇਹ ਜਿਹੜੀਆਂ ਗੱਲਾਂ ਕੀਤੀਆਂ, ਅਸੀਂ ਨਹੀਂ ਨਾ ਉਹ ਕੰਮ ਕਰ ਸਕਦੇ, ਕਿਉਂਕਿ ਅਸੀਂ ਤਾਂ ਇਹ ਕੰਮ ਕੀਤੇ ਨਹੀਂ। ਜਿਹੜੀ ਆਮ ਆਦਮੀ ਪਾਰਟੀ ਆ, ਉਹ ਤਾਂ ਲੋਕਾਂ ਦੇ ਦਿਲਾਂ 'ਚ ਵੱਸਦੀ ਆ ਤੇ ਉਹ ਮੁੱਦਿਆਂ ਤੇ ਕੰਮ ਕਰਦੀ ਆ, ਨਾ ਕਿ ਇਦਾਂ ਦੀ ਇੱਕ ਦੂਸਰੇ ਦੀ ਕੋਈ ਗੰਦੀ ਸ਼ਬਦਾਵਲੀ ਜਿਹੜੀ ਵਰਤਦੇ ਆ ਅਸੀਂ। ਤੇ ਪਰ ਜਿਹੜੀ ਅੱਜ ਇਹ ਰਿੰਕੂ ਜੀ ਨੇ ਇਹ ਗੱਲ ਕਹੀ ਆ, ਤੇ ਉਹ ਉਹਨਾਂ ਤੇ ਆਪਣੇ ਆਪ ਤੇ ਹੀ ਲਾਗੂ ਹੁੰਦੀ ਆ ਉਹ, ਕਿਉਂਕਿ ਆਮ ਆਦਮੀ ਪਾਰਟੀ ਦੇ ਵਿੱਚੋਂ ਤੁਸੀਂ ਗਦਾਰੀ ਕਰਕੇ ਗਏ ਆ। ਇਹ ਜਿਹੜੇ ਤੁਹਾਨੂੰ ਵੀ ਪਤਾ ਹੀ ਆ ਕੁੱਤਿਆਂ ਦੀ ਪੋਜੀਸ਼ਨ ਕੀ ਆ ਕਿ ਕੁੱਤੇ ਕਦੀ ਕਿਤੇ ਮਤਲਬ ਮੂੰਹ ਮਾਰਦੇ, ਕਦੀ ਕਿਤੇ ਮੂੰਹ ਮਾਰਦੇ ਆ। ਇਹ ਚੀਜ਼ਾਂ ਤੁਸੀਂ ਆਪਣੇ ਆਪ ਤੇ ਹੀ ਲਾਗੂ ਕਰ ਰਹੇ ਆ, ਆਮ ਆਦਮੀ ਪਾਰਟੀ ਦੇ ਕਾਰਿਆਕਰਤਾ ਤੇ ਨਹੀਂ ਹੁੰਦੀ, ਕਿਉਂਕਿ ਬਹੁਤ ਮਾੜੀ ਗੱਲ ਕੀਤੀ ਆ ਉਹਨਾਂ ਨੇ। ਇਹਦੇ ਲਈ ਜਿਹੜਾ ਸਾਨੂੰ ਮੈਨੂੰ ਵੀ ਅਸੀਂ ਕਦੀ ਬੋਲਦੇ ਨਹੀਂ, ਤੁਸੀਂ ਵੀ ਦੇਖਿਆ ਹੋਣਾ ਕਦੀ ਨਹੀਂ ਬੋਲੇ ਉਹਨਾਂ ਦੇ ਖਿਲਾਫ, ਪਰ ਅੱਜ ਉਹਨਾਂ ਨੇ ਮਜਬੂਰ ਕਰ ਦਿੱਤਾ ਸਾਨੂੰ ਬੋਲਣ ਲਈ ਕਿ ਸਾਨੂੰ ਬੋਲਣਾ ਪੈ ਰਿਹਾ, ਕਿਉਂਕਿ ਮੈਂ ਵਰਕਰਾਂ ਦੇ ਵੱਲੋਂ, ਸਾਰਿਆਂ ਵੱਲੋਂ ਅੱਜ ਮੈਂ ਬੋਲ ਰਹੀ ਹਾਂ ਕਿ ਉਹਨਾਂ ਨੇ ਜਿਹੜੀ ਇਹ ਗੱਲ ਕੀਤੀ ਆ, ਇਹ ਬਹੁਤ ਮਾੜੀ ਆ ਉਹਨਾਂ
कोई शिकायत दर्ज करवाई जाएगी?
ਨੇ। ਕਰਦੇ ਹਾਂ ਅਸੀਂ ਗੱਲ ਅੱਜ ਕਰਕੇ, ਤਾਂ ਫਿਰ ਤੁਹਾਨੂੰ ਦੱਸਾਂਗੇ ਕਿ ਕਿੱਥੇ ਕਰਦੇ ਹਾਂ ਸ਼ਿਕਾਇਤ।
ठीक।